ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਮਾਵਾਂ ਆਪਣੇ ਬੱਚਿਆਂ ਦੇ ਲਈ ਵਿਆਹ ਦੇ ਲਈ ਇਹ ਉਪਾਅ ਕਰ ਲੈਂਦੀਆਂ ਹਨ, ਜਿਨ੍ਹਾਂ ਦੇ ਬੇਟੇ ਅਤੇ ਬੇਟੀਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਜੇਕਰ ਉਹਨਾਂ ਦੇ ਵਿਆਹ 'ਚ ਕਿਸੇ ਤਰ੍ਹਾਂ ਦੀਆਂ ਵੀ ਅੜਚਣਾਂ ਆ ਰਹੀਆਂ ਹਨ, ਪ੍ਰੋਬਲਮ ਆ ਰਹੀਆਂ ਹਨ, ਜਨਮ ਕੁੰਡਲੀ 'ਚ ਕਿਸੇ ਤਰ੍ਹਾਂ ਦੇ ਗ੍ਰਹਿ ਨਛੱਤਰ ਦੋਸ਼ ਹਨ, ਤਾਂ ਉਸ ਦੇ ਲਈ ਇਹ ਉਪਾਅ ਜੋ ਸਿਰਫ ਤੇ ਸਿਰਫ ਬੱਚਿਆਂ ਦੀਆਂ ਮਾਵਾਂ ਹੀ ਕਰ ਸਕਦੀਆਂ ਹਨ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਲਿਖਣਾ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਹੁੰਦਾ ਕੀ ਹੈ ਕਿ ਕਈ ਵਾਰ ਜਦੋਂ ਖੁਦ ਦੀਆਂ ਦੁਆਵਾਂ ਜੋ ਹੁੰਦੀਆਂ ਹਨ, ਖੁਦ ਦੀਆਂ ਪ੍ਰਾਰਥਨਾਵਾਂ ਹੁੰਦੀਆਂ ਹਨ, ਉਹ ਇੰਨਾ ਕੰਮ ਨਹੀਂ ਕਰਦੀਆਂ, ਜਦੋਂ ਕਿ ਦੂਜੇ ਦੀ ਕਿਸੇ ਦੀ ਕੀਤੀ ਹੋਈ ਬੇਨਤੀ ਪ੍ਰਾਰਥਨਾ ਸਾਡੇ ਲਈ ਸਫਲ ਹੁੰਦੀ ਹੈ। ਅਤੇ ਫਿਰ ਜਦੋਂ ਮਾਂ ਪ੍ਰਾਰਥਨਾ ਕਰਦੀ ਹੈ, ਮਾਂ ਜਦੋਂ ਦੁਆ ਕਰਦੀ ਹੈ, ਅਰਦਾਸ ਬੇਨਤੀ ਕਰਦੀ ਹੈ, ਤਾਂ ਮਾਂ ਤਾਂ ਇੱਕ ਈਸ਼ਵਰ ਦਾ ਦੂਤ ਹੈ, ਮਤਲਬ ਯੁੱਧ 'ਚ ਸ਼੍ਰੀ ਰਾਮ ਪ੍ਰਵੇਸ਼ ਕਰਦੇ ਰਹਿੰਦੇ ਹਨ, ਜੋ ਬੱਚਿਆਂ ਲਈ ਇੰਨਾ ਕੁਝ ਨਿਰਸਵਾਰਥ ਭਾਵ ਨਾਲ ਕਰਦੇ ਹਨ, ਤਾਂ ਮਾਂ 'ਚ ਤਾਂ ਖੁਦ ਹੀ ਨਿਵਾਸ ਕਰਦੇ ਹਨ। ਤਾਂ ਮਾਂ ਦੀ ਪ੍ਰਾਰਥਨਾ ਬੇਨਤੀ ਜੋ ਹੈ ਉਹ ਬੱਚਿਆਂ ਨੂੰ ਬਹੁਤ ਜਲਦੀ ਲੱਗਦੀ ਹੈ ਅਤੇ ਕਈ ਵਾਰ ਦੂਜਾ ਸਾਡੇ ਲਈ ਪ੍ਰਾਰਥਨਾ ਕਰਦਾ ਹੈ ਤਾਂ ਵੀ ਉਹ ਬਹੁਤ ਜਲਦੀ ਸਫਲ ਹੁੰਦੀ ਹੈ। ਦੂਜੇ ਦੇ ਲਈ ਪ੍ਰਾਰਥਨਾ ਕਰਨ ਦੇ ਲਈ, ਜਿਵੇਂ ਕਿ ਤੁਸੀਂ ਦੇਖਿਆ ਕਿ ਅਮਿਤਾਭ ਬੱਚਨ ਨੂੰ ਸੱਟ ਲੱਗੀ ਸੀ, ਤਾਂ ਉਸ ਦੇ ਲਈ ਲੋਕਾਂ ਨੇ ਦੁਆਵਾਂ ਮੰਗੀਆਂ ਸਨ, ਤਾਂ ਉਹ ਬਹੁਤ ਜਲਦੀ ਠੀਕ ਵੀ ਹੋ ਗਏ ਸਨ। ਤਾਂ ਇਸੇ ਤਰ੍ਹਾਂ ਨਾਲ ਫਿਰ ਬੱਚਿਆਂ ਦੀ ਮਾਂ ਜੋ ਕਰੇਗੀ, ਪ੍ਰਾਰਥਨਾ ਕਰੇਗੀ, ਦੁਆ ਕਰੇਗੀ, ਅਰਦਾਸ ਬੇਨਤੀ ਕਰੇਗੀ, ਉਹ ਬੱਚਿਆਂ ਨੂੰ ਵਿਸ਼ੇਸ਼ ਤੌਰ 'ਤੇ ਇੰਨੀ ਜਲਦੀ ਲੱਗੇਗੀ। ਬੱਚਿਆਂ ਦੀ ਕੀਤੀ ਹੋਈ ਪ੍ਰਾਰਥਨਾ ਜੋ ਹੈ ਉਹ ਇੰਨੀ ਜਲਦੀ ਨਛੱਤਰਾਂ ਨੂੰ ਨਹੀਂ ਲੱਗੇਗੀ ਤੇ ਮਾਂ ਦੀ ਕੀਤੀ ਹੋਈ ਪ੍ਰਾਰਥਨਾ ਬੇਨਤੀ ਭਗਵਾਨ ਦੇ ਕੋਲ ਜਲਦੀ ਪਹੁੰਚਦੀ ਹੈ। ਵਾਈਬ੍ਰੇਸ਼ਨ ਹੁੰਦੀ ਹੈ ਉਹਨਾਂ ਦੀ, ਬ੍ਰਹਿਮੰਡ 'ਚ ਜਲਦੀ ਜਾਂਦੀ ਹੈ ਤੇ ਜਲਦੀ ਹੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਤਾਂ ਬੇਟੇ ਅਤੇ ਬੇਟੀਆਂ ਦੇ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਮਾਂ ਖਾਸ ਤੌਰ 'ਤੇ ਚਿੰਤਾ ਵਿੱਚ ਰਹਿੰਦੀ ਹੈ ਅਤੇ ਉਹਨਾਂ ਦੇ ਮਨ ਤੋਂ ਨਿਕਲੀ ਹੋਈ ਗੱਲ ਕਿੰਨੀ ਜਲਦੀ ਪੂਰੀ ਵੀ ਹੁੰਦੀ ਹੈ, ਕਿੰਨੀ ਜਲਦੀ ਫਲਦਾਈ ਹੁੰਦੀ ਹੈ। ਇਹ ਤੁਸੀਂ ਇਸ ਉਪਾਅ ਨੂੰ ਜੇਕਰ ਬੱਚਿਆਂ ਦੇ ਲਈ ਇੱਕ ਵਾਰ ਕਰੋ ਤਾਂ ਜਾਣੋ ਇਸ ਨੂੰ ਅਤੇ ਜ਼ਰੂਰ ਕਰਨਾ ਚਾਹੀਦਾ ਹੈ। ਕਰਨਾ ਕੀ ਹੈ ਸਾਧ ਸੰਗਤ ਜੀ? ਇਹ ਉਪਾਅ ਨੂੰ ਪੂਰਨਮਾਸ਼ੀ ਦੇ ਦਿਨ ਕਰਨਾ ਹੈ। ਪੂਰਨਮਾਸ਼ੀ ਦੇ ਦਿਨ ਬਸ ਇੱਕ ਵਾਰ ਹੀ ਕਰਨਾ ਹੈ, ਇਸ ਨੂੰ ਬਾਰ-ਬਾਰ ਨਹੀਂ ਕਰਨਾ। ਤੁਹਾਨੂੰ ਇੱਕ ਵਾਰ ਪੂਰਨਮਾਸ਼ੀ ਦੇ ਦਿਨ ਇਸ ਉਪਾਅ ਨੂੰ ਕਰ ਲੈਣਾ ਹੈ। ਦਿਨ ਭਰ 'ਚ ਮਾਂ ਜਦੋਂ ਵੀ ਨਹਾ ਧੋ ਕੇ ਤਿਆਰ ਹੋ ਜਾਵੇ, ਉਦੋਂ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰਨਾ ਹੈ। ਸ਼ਾਮ ਨੂੰ ਚੰਦਰਮਾ ਨਿਕਲਣ ਤੇ ਵੀ ਉਪਾਅ ਕਰੇ ਤਾਂ ਬਹੁਤ ਚੰਗੀ ਗੱਲ ਹੈ। ਉਹ ਇਹ ਪੂਰਨਮਾਸ਼ੀ ਦਾ ਉਪਾਅ ਹੈ। ਤਾਂ ਤੁਹਾਨੂੰ ਕਰਨਾ ਕੀ ਹੈ? ਇੱਕ ਤੁਹਾਡੇ ਕੋਲ ਸੁਪਾਰੀ ਹੋਣੀ ਚਾਹੀਦੀ ਹੈ। ਮਾਂ ਦੇ ਕੋਲ ਸੁਪਾਰੀ ਹੋਵੇ ਤੇ ਕੋਈ ਐਸੀ ਟੁੱਟੀ ਹੋਈ ਸੁਪਾਰੀ ਨਹੀਂ ਹੋਣੀ ਚਾਹੀਦੀ, ਜਿਵੇਂ ਕਿ ਸਾਫ਼ ਸੁਥਰੀ ਸੁਪਾਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਅਤੇ ਨਾਲ ਚਾਹੀਦਾ ਹੈ ਇੱਕ ਲਾਲ ਰੰਗ ਦਾ ਗੁਲਾਲ, ਲਾਲ ਗੁਲਾਲ ਹੋਣਾ ਚਾਹੀਦਾ ਹੈ। ਤੁਸੀਂ ਕਹੋਗੇ ਕਿ ਹੋਲੀ ਦੇ ਸਮੇਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਗੁਲਾਲ ਯੂਸ ਹੁੰਦਾ ਹੈ, ਉਹ ਯੂਸ ਅਸੀਂ ਕਰ ਸਕਦੇ ਹਾਂ। ਤੁਸੀਂ ਉਹ ਗੁਲਾਲ ਬਿਲਕੁਲ ਵੀ ਯੂਸ ਨਹੀਂ ਕਰਨਾ। ਥੋੜ੍ਹਾ ਜਿਹਾ 10 ਰੁਪਏ ਦੇ ਵਿੱਚ ਬਾਜ਼ਾਰ ਤੋਂ ਤੁਸੀਂ ਤਾਜ਼ਾ ਲੈ ਕੇ ਆ ਸਕਦੇ ਹੋ, ਉਸ ਨੂੰ ਤੁਸੀਂ ਯੂਸ ਕਰਨਾ ਹੋਵੇਗਾ। ਅਤੇ ਸਾਫ਼ ਸੁਥਰੀ ਸੁਪਾਰੀ ਲੈ ਕੇ ਉਸ ਦੇ ਉੱਪਰ ਤੁਸੀਂ ਸਵਾਸਤਿਕ ਦਾ ਨਿਸ਼ਾਨ ਬਣਾ ਲਓ ਗੁਲਾਲ ਦੇ ਨਾਲ। ਉਸ ਦੇ ਉੱਪਰ ਸਵਾਸਤਿਕ ਦਾ ਨਿਸ਼ਾਨ ਬਣਾਉਣਾ ਅਤੇ ਬਾਕੀ ਸਾਰੀ ਜੋ ਸੁਪਾਰੀ ਹੈ ਉਸ ਨੂੰ ਵੀ ਉਸ ਗੁਲਾਲ ਦੇ ਨਾਲ ਰੰਗ ਲਓ। ਪਹਿਲਾਂ ਨਿਸ਼ਾਨ ਬਣਾ ਦਿਓ ਉਸ ਦੇ ਉੱਪਰ, ਫਿਰ ਉਸ ਨੂੰ ਸਾਰੀ ਨੂੰ ਇੱਕ ਵਾਰ ਰੰਗ ਲਓ ਜਾਂ ਪਹਿਲਾਂ ਰੰਗ ਲਓ ਪੂਰੀ ਦੀ ਪੂਰੀ। ਫਿਰ ਉਸ ਦੇ ਉੱਪਰ ਜੋ ਉੱਪਰ ਸਿਰਾ ਹੈ ਉਸ ਦੇ ਉੱਪਰ ਸਵਾਸਤਿਕ ਦਾ ਨਿਸ਼ਾਨ ਬਣਾ ਦਿਓ। ਤੁਹਾਨੂੰ ਇਸ ਨੂੰ ਰੱਖਣਾ ਕਿਵੇਂ ਹੈ? ਇਸ ਨੂੰ ਚਾਂਦੀ ਦੇ ਨਾਲ ਰੱਖਣਾ ਹੈ। ਤੇ ਚਾਂਦੀ 'ਚ ਰੱਖਣਾ ਕਿਵੇਂ ਰੱਖੋਗੇ ਤੁਸੀਂ? ਜੇਕਰ ਤੁਹਾਡੇ ਘਰ 'ਚ ਅਵੇਲੇਬਲ ਹੈ ਚਾਂਦੀ ਦੀ ਕੋਈ ਵੀ ਚੀਜ਼, ਤਾਂ ਇਸ ਸੁਪਾਰੀ ਨੂੰ ਚਾਂਦੀ ਦੀ ਡੱਬੀ ਦੇ ਵਿੱਚ ਰੱਖਣਾ ਹੈ ਅਤੇ ਆਪਣੀ ਮਨੋਕਾਮਨਾ ਪੂਰੀ ਹੋਣ ਦੀ ਕਹਿੰਦੇ ਹੋਏ ਚਾਂਦੀ ਦੀ ਡੱਬੀ 'ਚ ਰੱਖ ਕੇ ਹੱਥ 'ਚ ਲੈ ਕੇ ਮਾਂ ਬੱਚਿਆਂ ਦੇ ਨਾਮ ਦਾ ਸੰਕਲਪ ਲੈ ਕੇ ਮਨੋਕਾਮਨਾ ਕਰੇਗੀ। ਕਹੇਗੀ ਕਿ ਮੇਰੇ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਪੂਰੀ ਹੋ ਜਾਵੇ। ਸਾਵਣ ਦਾ ਮਹੀਨਾ ਹੈ, ਭੋਲੇਨਾਥ ਮਾਂ ਪਾਰਵਤੀ ਦੇ ਅੱਗੇ ਸਾਵਣ ਦਾ ਮਹੀਨਾ ਕੋਈ ਵੀ ਪੂਰਨ ਮਾਸ਼ੀ ਹੋਵੇ ਤਾਂ ਵੀ ਤੁਸੀਂ ਭੋਲੇਨਾਥ ਜਾਂ ਮਾਂ ਪਾਰਵਤੀ ਦੇ ਅੱਗੇ ਇਸ ਚੀਜ਼ ਨੂੰ, ਇਸ ਉਪਾਅ ਨੂੰ ਕਰ ਸਕਦੇ ਹੋ। ਚਾਂਦੀ ਦੀ ਡੱਬੀ ਨਹੀਂ ਹੋਵੇਗੀ, ਚਲੋ ਮੰਨ ਲੈਂਦੇ ਹਾਂ ਕਿਸੇ ਦੇ ਘਰ ਚਾਂਦੀ ਦੀ ਡੱਬੀ ਨਹੀਂ ਹੈ, ਤਾਂ ਜੋ ਕੋਈ ਵੀ ਡੱਬੀ ਤੁਹਾਡੇ ਕੋਲ ਹੈ ਉਸੇ ਨਾਲ ਵੀ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਉਸੇ ਨਾਲ ਕੋਈ ਛੋਟੀ ਜਿਹੀ ਚੀਜ਼ ਇੱਕ ਚਾਂਦੀ ਦੀ ਰੱਖ ਦਿਓ, ਕਿਉਂਕਿ ਸਾਡਾ ਪੂਰਨਮਾਸ਼ੀ ਦਾ ਜੋ ਉਪਾਅ ਹੈ, ਕਹਿੰਦੇ ਹਨ ਕਿ ਚਾਂਦੀ ਜੋ ਹੈ ਉਹ ਚੰਦਰਮਾ ਦਾ ਪ੍ਰਤੀਕ ਹੈ ਅਤੇ ਚੰਦਰਮਾ ਹੀ ਸਾਡੇ ਮਨ ਨੂੰ ਖੁਸ਼ੀਆਂ ਦਿੰਦਾ ਹੈ, ਸੁੱਖ ਦਿੰਦਾ ਹੈ, ਦੁੱਖ ਵੀ ਦਿੰਦਾ ਹੈ ਤੇ ਪਰੇਸ਼ਾਨੀ ਪੀੜਾ ਵੀ ਦਿੰਦਾ ਹੈ। ਤਾਂ ਚੰਦਰਮਾ ਨੂੰ ਖੁਸ਼ ਕਰਨਾ ਹੈ, ਚੰਦਰਮਾ ਖੁਸ਼ ਹੋਣਗੇ ਉਸ ਟਾਈਮ ਵਿਸ਼ਨੂੰ ਭਗਵਾਨ ਭੋਲੇਨਾਥ ਜੀ ਦੇ ਮੱਥੇ 'ਤੇ ਵਿਰਾਜਮਾਨ ਹਨ, ਉਹ ਪ੍ਰਸੰਨ ਹੋਣਗੇ। ਤਾਂ ਚੰਦਰਮਾ ਨੂੰ ਖੁਸ਼ ਕਰਨਾ ਹੈ। ਚਾਂਦੀ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਉਸ ਚਾਂਦੀ ਨੂੰ, ਚਾਂਦੀ ਦੀ ਕੋਈ ਹੋਰ ਚੀਜ਼ ਵੀ ਹੋ ਸਕਦੀ ਹੈ, ਜਿਵੇਂ ਕਿ ਮੰਨ ਲਓ ਤੁਸੀਂ ਕੋਈ ਰਿੰਗ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਥੋੜ੍ਹਾ ਧੋ ਕੇ ਪਵਿੱਤਰ ਧਾਤੂ ਨਾਲ, ਕਿਉਂਕਿ ਇਹ ਪਵਿੱਤਰ ਧਾਤੂਆਂ ਨਹੀਂ ਹੁੰਦੀਆਂ, ਸੋਨਾ, ਚਾਂਦੀ, ਤਾਂਬਾ, ਇਹ ਅਸੀਂ ਜਿਵੇਂ ਜਿਵੇਂ ਯੂਜ਼ ਕਰਦੇ ਹਾਂ ਤਾਂ ਇਹ ਪਵਿੱਤਰ ਨਹੀਂ ਹੁੰਦੀਆਂ। ਤਾਂ ਤੁਸੀਂ ਜੇਕਰ ਕੋਈ ਰਿੰਗ ਲਈ ਹੈ, ਜਿਵੇਂ ਕਿ ਮੁੰਦਰੀ ਜਾਂ ਕੋਈ ਹੋਰ ਚੀਜ਼ ਹੈ ਚਾਂਦੀ ਦੀ, ਉਹ ਤੁਸੀਂ ਉਸ ਨੂੰ ਰੱਖਣਾ ਚਾਹੋ ਤਾਂ ਫਿਰ ਉਸ ਨੂੰ ਪਹਿਲਾਂ ਗੰਗਾ ਜਲ ਨਾਲ ਧੋ ਲਓ। ਧੋਣ ਤੋਂ ਬਾਅਦ ਫਿਰ ਤੁਸੀਂ ਉਸ ਡੱਬੀ ਦੇ ਵਿੱਚ ਇਸ ਸੁਪਾਰੀ ਦੇ ਨਾਲ ਉਸ ਚਾਂਦੀ ਦੀ ਚੀਜ਼ ਨੂੰ ਰੱਖਣਾ ਹੈ। ਉਸ ਨੂੰ ਵੀ ਅਬੀਰ ਲਗਾ ਦੇਣਾ ਹੈ, ਗੁਲਾਲ ਲਗਾ ਦੇਣਾ ਹੈ। ਜੋ ਚਾਂਦੀ ਦੀ ਚੀਜ਼ ਤੁਸੀਂ ਰੱਖ ਰਹੇ ਹੋ ਉਸ ਦੇ ਅੰਦਰ ਇਹ ਸਾਰੀ ਚੀਜ਼ ਨੂੰ ਡੱਬੀ ਦੇ ਅੰਦਰ ਰੱਖ ਕੇ ਤੁਸੀਂ ਭੋਲੇਨਾਥ ਦੇ ਪਾਰਵਤੀ ਮਾਂ ਦੀ ਜੋ ਇੱਕ ਜੋੜੇ ਦੀ ਫੋਟੋ ਹੈ ਉਸ ਦੇ ਅੱਗੇ ਇਸ ਡੱਬੀ ਨੂੰ ਰੱਖੋ। ਪਹਿਲਾਂ ਤਾਂ ਹੱਥ 'ਚ ਮਾਂ ਲੈ ਲਵੇਗੀ, ਲੈਣ ਤੋਂ ਬਾਅਦ ਮਨੋਕਾਮਨਾ ਪ੍ਰਾਰਥਨਾ ਕਰੇਗੀ, ਫਿਰ ਓਮ ਗੌਰੀ ਸ਼ੰਕਰ ਨਮੇ, ਓਮ ਗੌਰੀ ਨਮੇ, ਓਮ ਵਿਸ਼ਵਰਮਨਾ, ਇਹ ਸਭ ਕਹਿੰਦੇ ਹੋਏ ਉਹ ਭੋਲੇਨਾਥ ਦੀ ਇਸ ਫੋਟੋ ਦੇ ਅੱਗੇ ਇਸ ਸੁਪਾਰੀ ਨੂੰ ਰੱਖੇਗੀ। ਮਨੋਕਾਮਨਾ ਕਹਿੰਦੇ ਹੋਏ ਇਨੇ ਟਾਈਮ ਮਨੋਕਾਮਨਾ ਪੂਰੀ ਹੋ ਜਾਵੇ ਅਤੇ ਫਿਰ ਜਿਵੇਂ ਹੀ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਮੰਨ ਲਓ ਤੁਹਾਡੀ ਮਨੋਕਾਮਨਾ ਮਹੀਨੇ 'ਚ ਪੂਰੀ ਹੋ ਗਈ, 1.5 ਮਹੀਨੇ 'ਚ ਹੋਈ, 2 ਮਹੀਨੇ ਵਿੱਚ ਹੋਈ, ਤਾਂ ਕੁੜਮਾਈ, ਰਿਸ਼ਤਾ, ਜੋ ਵੀ ਗੱਲ ਹੋ ਸਕਦੀ ਹੈ ਉਹ ਹੋ ਜਾਵੇ, ਤਾਂ ਵਿਆਹ ਹੋਣ ਤੱਕ ਇਸ ਨੂੰ ਰੱਖੋ ਅਤੇ ਵਿਆਹ ਹੋਣ ਤੋਂ ਬਾਅਦ ਇਸ ਨੂੰ ਤੁਸੀਂ ਚਾਂਦੀ ਦੀ ਚੀਜ਼ ਆਪਣੀ ਕੱਢ ਕੇ ਕੋਲ ਰੱਖ ਲਓ ਅਤੇ ਸੁਪਾਰੀ ਨੂੰ ਭੋਲੇਨਾਥ ਦੇ ਮੰਦਰ 'ਚ ਅਰਪਿਤ ਕਰੋ। ਇਹ ਗੁਲਾਲ ਲੱਗੀ ਹੋਈ ਤਾਂ ਇਹ ਉਪਾਅ ਮਾਂ ਕਰੇ ਤਾਂ ਇਸ ਦੇ ਚਮਤਕਾਰੀ ਲਾਭ ਹੁੰਦੇ ਹਨ। ਤੁਹਾਡੇ ਵਿਆਹ ਦੇ ਵਿੱਚ ਜੋ ਦੇਰੀ ਹੁੰਦੀ ਸੀ ਉਹ ਨਹੀਂ ਹੋਵੇਗੀ, ਤੁਹਾਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ।
ਅਤੇ ਤੁਹਾਡਾ ਵਿਆਹ ਜਿਹੜਾ ਹੈ ਉਹ ਵੀ ਪੱਕਾ ਹੋ ਜਾਵੇਗਾ। ਇਹ ਉਪਾਅ ਬਹੁਤ ਹੀ ਚਮਤਕਾਰੀ ਉਪਾਅ ਹੈ, ਬਹੁਤ ਹੀ ਕਾਰਗਰ ਉਪਾਅ ਹੈ। ਇਸ ਨੂੰ ਇੱਕ ਵਾਰ ਕਰਕੇ ਅਜਮਾ ਕੇ ਜ਼ਰੂਰ ਦੇਖੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।